ਲਓ ਜੀ, ਸਵੇਰ ਸਵੇਰ ਚਾਹ ਸ਼ੱਕਰ ਵਾਲੀ, ਨਾਲ ਚੱਲ ਰਹੀ ਇੱਕ ਪਾਸੇ ਗੁਰਬਾਣੀ ਮੇਰੀ। ਕੱਲ ਗਏ ਸੀ ਗਊਸ਼ਾਲਾ, ਉੱਥੋਂ ਲੈ ਕੇ ਆਏ ਆ ਆ ਛੋਟੇ ਛੋਟੇ ਉਪਲੇ। ਉਪਲੇ ਹੀ ਹੈ ਨਾ? ਦੇਖੋ ਕਿੰਨੇ ਸੋਹਣੇ ਤਰੀਕੇ ਦੇ ਨਾਲ ਬਣਾਏ ਵੇ ਆ। ਉਹਨਾਂ ਨੇ ਦਿੱਤੇ ਆ, ਕਹਿੰਦੇ ਤੁਸੀਂ ਇਹਨੂੰ ਘਰੇ ਜਲਾਓ, ਗਾਏ ਦੇ ਗੋਬਰ ਗੋਬਰ ਦੇ ਹੈ, ਤੇ ਤੁਹਾਡੇ ਘਰ ਦੇ ਵਿੱਚੋਂ ਨੈਗੇਟਿਵ ਐਨਰਜੀ ਹੈ ਜਿਹੜੀ ਦੂਰ ਹੋਊਗੀ। ਨਾਲ ਇੱਕ ਛੋਟਾ ਜਿਹਾ ਹਵਨ ਟਾਈਪ ਹੋ ਜਾਂਦਾ ਤੇ ਨਾਲ ਇਹ ਨੈਗੇਟਿਵ ਐਨਰਜੀ ਨੂੰ ਭਜਾਉਣ ਵਾਸਤੇ ਹੈ। ਉਹਨਾਂ ਨੇ ਕਿਹਾ ਵੀ ਤੁਸੀਂ ਘਰੇ ਕੋਈ ਵੀ ਹਿੰਦੂ ਹੈ ਜਾਂ ਹਿੰਦੂਤਵ ਨਾਲ ਜੁੜਿਆ ਹੋਇਆ, ਉਹ ਇਹ ਕਰ ਸਕਦਾ ਆਪਣੇ ਘਰ ਵਿੱਚ। ਚਲੋ ਅੱਜ ਅਸੀਂ ਵੀ ਟਰਾਈ ਕਰਦੇ ਹਾਂ। ਇੱਕ ਕਟੋਰੀ ਦੇ ਵਿੱਚ ਰੱਖ ਕੇ ਅਸੀਂ ਵੀ ਇਹਨੂੰ ਥੋੜ੍ਹਾ ਉੱਪਰ ਦੇਸੀ ਘਿਓ ਪਾ ਕੇ ਛੋਟਾ ਜਿਹਾ ਉਪਾਅ ਕਰਦੇ ਹਾਂ। ਇਹ ਛੋਟਾ ਜਿਹਾ ਇਹ ਕੀ ਕਰਦੇ ਹਾਂ ਕੰਮ। ਲਓ ਜੀ, ਅੱਜ ਕਰ ਰਹੇ ਹਾਂ ਸਵੇਰ ਸਵੇਰ ਪੂਜਾ ਤੇ ਨਾਲ ਆਹ ਜਿਹੜਾ ਗਊਸ਼ਾਲਾ ਵਾਲਿਆਂ ਨੇ ਦਿੱਤਾ ਹੈਗਾ, ਇਹਨੂੰ ਇਸ ਪਲੇਟ 'ਚ ਰੱਖ ਦਾਂ। ਇਹ ਛੋਟਾ ਦੀਵਾ ਹੈ, ਇਸ ਸਾਰੀ ਹਵਨ ਸਮੱਗਰੀ ਪਾਈ ਹੋਈ ਹੈ। ਸਵੇਰ ਸਵੇਰ ਅੱਜ ਘਰ ਦੇ ਵਿੱਚ ਜੋਤ ਬੱਤੀ ਹੋ ਰਹੀ ਹੈ।
ਕਪੂਰ ਹੈ ਨਹੀਂ ਆਪਣੇ ਕੋਲੇ?
ਗੋਬਿੰਦ ਬੋਲੋ ਹਰੀ ਗੋਪਾ ਹੈ ਨਹੀਂ ਬੋਲੋ, ਮੈਨੂੰ ਪਤਾ ਨਾ ਮੈਂ ਲਾਉਣੀ ਜੋਤ ਰੋਜ਼ ਹੀ।
ਹੋਏਗਾ। ਇਹਦੇ ਵਿੱਚ
ਆਹ ਦੇਖੋ ਜੀ, ਡੱਬੀ 'ਚ ਦੇਖੋ, ਇੱਕ ਅੱਧਾ ਹੀ ਹੈ, ਧਿਆਨ ਨਾਲ ਹੈ। ਬੋਲੋ ਗੋਬਿੰਦ ਬੋਲੋ ਹਰੀ ਗੋਪਾਲ ਬੋਲੋ। ਲਓ ਜੀ, ਸਵੇਰ ਸਵੇਰ ਲੈ ਲਿਆ ਭਗਵਾਨ ਦਾ ਨਾਮ ਤੇ ਹੁਣ ਕਰਦੇ ਹਾਂ ਦਿਨ ਦੀ ਸ਼ੁਰੂਆਤ, ਕਰਦੇ ਹਾਂ ਦੂਸਰੇ ਕੰਮ ਰੂਟੀਨ ਵਾਲੇ। ਲਓ ਜੀ, ਸਵੇਰ ਸਵੇਰ ਉੱਠ ਕੇ ਦੇਖਿਆ ਸਾਰੇ ਆਪਦੇ ਆਪਦੇ ਕੰਮਾਂ ਦੇ ਵਿੱਚ ਬਿਜ਼ੀ ਹੈ। ਇਹ ਕਰ ਰਹੀ ਹੈ ਪੂਜਾ ਤੇ ਹੈਰੀ ਵੀ ਉੱਠ ਕੇ ਆਈ ਹੈ, ਕਹਿੰਦੀ ਹੈ ਮੈਨੂੰ ਬ੍ਰੇਕਫਾਸਟ ਕਰਨਾ, ਮੈਨੂੰ ਬ੍ਰੇਕਫਾਸਟ ਬਣਾ ਦੇ। ਭੱਜ ਗਈ ਹੈ ਹੁਣ ਕੈਮਰਾ ਦੇਖ ਕੇ। ਤੇ ਦੂਸਰੇ ਪਾਸੇ ਮੈਂ ਆਪਦੇ ਕਿਚਨ ਦੇ ਵਿੱਚ ਜਾ ਰਹੀ ਹਾਂ ਤੇ ਭਾਰਗਵ ਨੂੰ ਵੀ ਦਿਖਾਉਂਦੇ ਹਾਂ ਭਾਰਗਵ ਕੀ ਕਰ ਰਿਹਾ। ਇਹ ਆਪਦਾ ਸੌਣ ਸੰਖ ਵਜਾ ਰਿਹਾ ਹਾਲੇ ਸਵੇਰ ਸਵੇਰ। ਇਹਦਾ ਹਾਲੇ ਉੱਠਣ ਦਾ ਟਾਈਮ ਹੀ ਨਹੀਂ ਹੋਇਆ, ਨੌ ਵੱਜ ਗਏ ਹੈ। ਸਵੇਰ ਸਵੇਰ ਜੋਤ ਕਰਨ ਦੇ ਨਾਲ ਘਰ 'ਚ ਬਹੁਤ ਜ਼ਿਆਦਾ ਕਹਿੰਦੇ ਆ ਨੈਗੇਟਿਵ ਐਨਰਜੀ ਦੂਰ ਹੋ ਜਾਂਦੀ ਹੈ ਤੇ ਪੋਜ਼ੀਟਿਵ ਜਿਹੜੀ ਹੈ ਐਨਰਜੀ ਹੈ ਉਹ ਘਰ ਨੂੰ ਘਰ ਦੇ ਅੰਦਰ ਆਉਂਦੀ ਹੈ। ਚਲੋ ਜੀ, ਹੈਰੀ ਬਣਾ ਰਹੀ ਹੈ ਇੱਕ ਪਾਸੇ ਚਾਹ ਹੈਰੀ ਬਣਾ ਰਹੀ ਹੈ ਚਾਹ। ਚਲੋ ਜੀ, ਮੈਂ ਖੋਲ੍ਹਦੀ ਹਾਂ ਬਾਹਰਲਾ ਗੇਟ। ਲਓ ਜੀ, ਹੈਰੀ ਨੇ ਰੱਖ ਲਈ ਹੈ ਚਾਹ। ਦਿਖਾ ਉਹ। ਠੀਕ ਹੈ, ਚਲ ਗੈਸ ਜਲਾ ਪਹਿਲਾਂ। ਤੂੰ ਹੀ ਇਕੱਲੀ ਨੇ ਪੀਣੀ ਹੈ, ਮੈਂ ਤਾਂ ਨਹੀਂ ਪੀਣੀ, ਮੈਂ ਤਾਂ ਪੀ ਚੁੱਕੀ ਹਾਂ। ਤੇ ਪਾਪਾ ਤਾਂ ਦੁੱਧ ਲੈਣਗੇ। ਕਦੇ ਕਦੇ ਹੀ ਆਉਂਦੀ ਹੈ ਕਿਚਨ ਦੇ ਵਿੱਚ ਚਾਹ ਚੂ ਬਣਾਉਣ ਵਾਸਤੇ। ਲਓ ਜੀ, ਚਾਹ ਰੱਖਤੀ ਹੈ ਤੇ ਆਹ ਹੋ ਰਿਹਾ ਡੱਬਾ ਸਾਫ਼। ਇਹਦੀ ਮਲਾਈ ਸਾਰੀ ਹੌਲੀ ਹੌਲੀ ਇਹਦੇ ਵਿੱਚ ਚਲੀ ਜਾਊਗੀ। ਡੱਬਾ ਬਿਲਕੁਲ ਨੀਟ ਐਂਡ ਕਲੀਨ ਹੋ ਜਾਊਗਾ। ਸਾਰਾ ਦੁੱਧ ਹੌਲੀ ਹੌਲੀ ਇਹਦੇ ਵਿੱਚ ਗਿ- ਗਿਰੀ ਜਾਂਦਾ। ਮੈਂ ਰੋਜ਼ ਹੀ ਐਂ ਕਰਦੀ ਹਾਂ। ਚਲੋ ਜੀ, ਇਹਦੇ ਜ਼ਿਆਦਾ ਆਪਾਂ ਨੂੰ ਮਿਹਨਤ ਕਰਨ ਦੀ ਲੋੜ ਨਹੀਂ। ਇੱਕ ਇੱਕ ਦੇਖੋ ਕਰਕੇ ਸਾਰਾ ਉਤਰ ਰਿਹਾ ਦੁੱਧ, ਮੈਂਨੇ ਇਹਦੇ ਵਿੱਚ ਕੱਢ ਲਿਆ। ਆ ਗਿਆ ਹੈਰੀ ਦਾ ਵੋਟਰ ਕਾਰਡ ਬਣ ਕੇ। ਉਧਰੋਂ ਵੋਟਾਂ ਹੈ ਹੈਰੀ, ਉਧਰੋਂ ਵੋਟਾਂ ਹੈ, ਉਧਰੋਂ ਵੋਟਾਂ ਪੈਣੀਆਂ, ਉਧਰੋਂ ਤੇਰਾ ਵੋਟਰ ਕਾਰਡ ਆ ਗਿਆ।
ਵੋਟ ਵੋਟ ਦਾ ਕਾਰਡ।
ਇੱਕ ਇੱਕ ਵੋਟ ਪਤਾ ਕੀਮਤੀ ਹੁੰਦੀ ਹੈ, ਪਤਾ ਤੈਨੂੰ? ਜਿਤਾਉਣ ਦੇ ਲਈ ਇੱਕ ਇੱਕ ਵੋਟ ਕੀਮਤੀ ਹੈ। ਆ ਆ ਗਿਆ ਹੈਰੀ ਦਾ ਵੋਟਰ ਕਾਰਡ। ਖੁਸ਼ ਹੁੰਦੀ ਹੈ, ਹੁੰਦੀ ਹੈ, ਖੁਸ਼ ਹੈ, ਹੁੰਦੀ ਹੈ। ਹੈਂ?
ਇਲੈਕਟਰਸ ਪਲੇਜ।
ਕਿੱਥੇ ਵੋਟਰ ਕਾਰਡ? ਇਹ ਤਾਂ ਲਿਖਿਆ ਹੋਇਆ ਹੈ। ਅੱਛਾ, ਦਿਖਾਈ। ਵਧੀਆ ਬਣਿਆ ਨਾ?
ਮੰਮੀ ਦਾ ਨਾਮ ਲਿਖਿਆ ਹੋਇਆ ਇੱਥੇ।
ਇਹ ਕੀ ਗੱਲ? ਮਾਵਾਂ ਨੂੰ ਤਰਜੀਹ ਦਿੱਤੀ ਹੈ ਔਰਤਾਂ ਨੂੰ। ਲਓ ਜੀ, ਵੋਟਰ ਕਾਰਡ ਦੇ ਉੱਤੇ ਪਿਓ ਦੀ ਜਗ੍ਹਾ ਤੇ ਮਾਂ ਦਾ ਨਾਮ ਲਿਖਿਆ ਹੈ। ਇਹ ਕੀ ਗੱਲ? ਇਹ ਨਵੀਂ ਚੀਜ਼ ਦੇਖੀ ਹੈ।
ਇੱਥੇ ਤਾਂ ਲਿਖਿਆ ਪਿਤਾ ਦਾ ਨਾਮ, ਪਰ ਮੈਂ ਮਾਂ ਕੀ ਪਤਾ ਮੈਂ ਮਾਂ ਦਾ ਨਾਮ ਨਾ ਲਿਖਵਾਇਆ ਹੋਵੇ।
ਨਹੀਂ, ਇਹ ਕੀ ਗੱਲ? ਇਹ ਪਹਿਲੀ ਗੱਲ ਨੋਟ ਕੀਤੀ ਹੈ। ਇਹਦਾ ਮਤਲਬ ਮਾਵਾਂ ਨੂੰ ਵੀ ਉਹ ਤਰਜੀਹ ਦਿੱਤੀ ਹੈ ਤਾਂ ਔਰਤਾਂ ਨੂੰ ਪਿੱਛੇ ਹੀ ਰੱਖਦੇ ਆ ਕਿ ਨਹੀਂ, ਹੈ ਨਾ? ਹੈਰੀ ਦੇ ਵੋਟਰ ਵੋਟਰ ਕਾਰਡ ਦੇ ਇੱਕ ਚੀਜ਼ ਦੇਖਣ ਨੂੰ ਮਿਲੀ।
ਫੋਟੋ ਸੋਹਣੀ ਆਈ ਹੈ ਨਾ?
ਹਾਂ, ਸ਼ੁਕਰ ਹੈ ਪਹਿਲੀ ਵਾਰ ਤੇਰੀ ਫੋਟੋ ਚੱਜ ਦੀ ਆਈ ਹੈ ਕਿਸੇ ਚੀਜ਼ ਤੇ, ਨਹੀਂ ਤਾਂ ਡਾਕੂਮੈਂਟ ਤੇ ਕਿਸੇ ਤੇ ਵੀ ਫੋਟੋ ਚੱਜ ਦੀ ਨਹੀਂ ਆਉਂਦੀ ਹੁੰਦੀ। ਹੈਰੀ, ਹੁਣ ਉਹ ਗੱਲ ਹੈ ਵੀ ਜੇ ਔਰਤਾਂ ਨੂੰ ਪਿੱਛੇ ਰੱਖਦੇ ਆ ਨਾ, ਅਗਲਾ ਕਹਿੰਦਾ ਔਰਤਾਂ ਨੂੰ ਵੀ ਅੱਗੇ ਲੈ ਕੇ ਜਾਈਏ। ਵੈਸੇ ਇੰਡੀਆ ਦੇ ਵਿੱਚ ਔਰਤ ਹੈ ਜਿਹੜੀ, ਔਰਤਾਂ ਦੀ ਸਥਿਤੀ ਜ਼ਿਆਦਾ ਵਧੀਆ ਨਹੀਂ ਹੈ। ਇਹਨਾਂ ਆ ਛੋਟੇ ਛੋਟੇ ਉਪਰਾਲਿਆਂ ਨਾਲ ਇਹ ਸੋਚਦੇ ਆ ਵੀ ਔਰਤਾਂ ਨੂੰ ਅਸੀਂ ਉੱਪਰ ਲੈ ਕੇ ਜਾ ਰਹੇ ਹਾਂ, ਹੈ ਨਾ ਹੈਰੀ? ਹੈ?
ਇੱਥੇ ਤਾਂ ਲਿਖਿਆ ਪਿਤਾ ਦਾ ਨਾਮ।
ਇਹ ਕੀ ਗੱਲ ਫਿਰ? ਮਾਤਾ ਦਾ ਨਾਮ ਕਿਵੇਂ ਆ ਗਿਆ ਫਿਰ?
ਮੈਨੂੰ ਨਹੀਂ ਪਤਾ।
ਸਾਰਾ
ਨਾ ਇੱਥੇ ਜਨਮ ਮਿਤੀ ਲਿਖੀ, ਅੱਛਾ, ਜਨਮ ਮਿਤੀ ਲਿਖੀ ਵੀ ਹੈ।
ਸਾਰਾ ਕੁਝ ਲਿਖਿਆ ਹੋਇਆ ਬਾਕੀ
ਹਾਂ।
ਹੈ।
ਨਾਮ ਹੈਰੀ, ਮਾਤਾ ਦਾ ਨਾਮ ਰਿਸ਼ਾ ਰਾਣੀ, ਜੈਂਡਰ ਇਸਤਰੀ।
ਇੱਕ ਇਹਨਾਂ
ਲਾਜ਼ਮੀ ਹੈ ਕਿ ਤੁਸੀਂ ਭਾਰਤ ਦੇ ਨਾਗਰਿਕ ਹੋ, ਅਠਾਰਾਂ ਸਾਲ ਜਾਂ ਵੱਧ ਉਮਰ ਦੇ ਹੋ, ਪੋਲਿੰਗ ਖੇਤਰ ਦੇ ਆਮ ਨਿਵਾਸੀ ਹੋ। ਵੋਟਰ ਰਜਿਸਟ੍ਰੇਸ਼ਨ ਇੰਝ ਕਰਵਾਓ। ਆਨਲਾਈਨ, ਆਫਲਾਈਨ ਵੋਟਰ ਸੁਵਿਧਾ ਕੇਂਦਰ ਵਿੱਚ ਜਾਓ, ਆਪਣੇ ਬੂਥ ਲੈਵਲ ਅਫਸਰ ਨਾਲ ਸੰਪਰਕ। ਭਾਰਤ ਚੋਣ ਕਮਿਸ਼ਨ।
ਇਹਨਾਂ ਨੇ ਨਾਲ ਸਾਰਾ ਕੁਝ ਭੇਜਿਆ ਵੀ ਹੈ, ਕਾਗਜ਼ ਪੱਤਰ ਲਿਖ ਕੇ, ਇਹਦਾ ਕੀ ਫਾਇਦਾ ਹੈ ਤੇ ਕੀ ਨਹੀਂ ਫਾਇਦਾ ਹੈ।
ਪੋਸਟਲ ਬਲੈਟ ਬੈਲਟ।
ਐ ਲਿਖ ਕੇ ਭੇਜਿਆ।
ਹਮ।
ਚਲੋ ਠੀਕ ਹੈ, ਮੰਨ ਲੈਂਦੇ ਹਾਂ ਸਰਕਾਰ ਦੀ ਗੱਲ। ਐਜ਼ ਆ ਇੱਕ ਡਾਕੂਮੈਂਟ ਹੈ ਇਹ, ਡਾਕੂਮੈਂਟ ਹੈ। ਹੈਰੀ, ਕੀ ਕੀ ਕਹਿੰਦੀ ਹੈ?
ਮੇਰੀ ਪਹਿਲੀ ਵੋਟ ਹੋਊਗੀ ਇੱਥੇ ਮਾਰਕ ਜਿਹੜਾ ਲਾਉਂਦੇ ਨੇ। ਕਦੋਂ ਵੋਟ ਆਪਣੇ?
ਆ ਹੁਣੀ ਹੈ ਜਿਹੜੀਆਂ ਲੋਕ ਸਭਾ ਦੀਆਂ ਪੈਣੀਆਂ।
ਕਦੋਂ?
ਜੂਨ ਚ ਮੈਨੂੰ ਲੱਗਦਾ, I think ਜੂਨ ਨੂੰ ਹੈ, ਜੂਨ ਚ ਪਾਣੀ ਹੈ। ਹੈਰੀ ਨੇ ਪਹਿਲੀ ਵਾਰ ਫਸਟ ਟਾਈਮ VOTING VOTING ਕਰਨ ਜਾਊਗੀ। ਹੈ ਹੈਰੀ, ਖਾਂਸੀ ਨਹੀਂ ਤੇਰੀ ਠੀਕ ਹੋਈ ਕੁੜੀਏ?
ਕੀ ਪਤਾ।
ਹੂੰ। ਲਓ ਜੀ, ਨਹਾ ਧੋ ਕੇ ਮੈਂ ਆ ਗਈ ਹਾਂ ਰਸੋਈ ਦੇ ਵਿੱਚ ਤੇ ਹੁਣ ਲਗਾਉਂਦੇ ਆਪਾਂ ਸਬਜ਼ੀ ਨੂੰ ਤੜਕਾ। ਮੈਂਨੇ ਕੱਟ ਲਈਆਂ ਤੋਰੀਆਂ, ਅੱਜ ਬਣਾਉਂਦੇ ਆਪਾਂ ਤੋਰੀਆਂ, ਤੋਰੀਆਂ ਦੀ ਸਬਜ਼ੀ। ਆਹ ਕੱਟ ਲਈਆਂ ਮੈਂਨੇ ਬਰੀਕ ਬਰੀਕ ਪਹਿਲਾਂ ਤੋਰੀਆਂ ਤੇ ਕੁੱਕਰ ਦੇ ਵਿੱਚ ਪਾ ਲਿਆ ਮੈਂਨੇ ਘਿਓ। ਇਹਨੂੰ ਥੋੜ੍ਹਾ ਜਿਹਾ ਆਪਾਂ ਹੁਣ ਗਰਮ ਹੋਣ ਦਿੰਦੇ ਹਾਂ, ਫਿਰ ਪਾਉਂਦੇ ਇਹਦੇ ਵਿੱਚ ਆਪਾਂ ਜੀਰਾ। ਲਓ ਜੀ, ਇਹਦੇ ਵਿੱਚ ਪਾਤਾ ਮੈਂਨੇ ਜੀਰਾ ਥੋੜ੍ਹਾ ਜਿਹਾ। ਇਹਦੇ ਵਿੱਚ ਕੋਈ ਪਿਆਜ਼ ਨਹੀਂ, ਕੋਈ ਟਮਾਟਰ ਨਹੀਂ, ਕੋਈ ਲਸਣ ਨਹੀਂ, ਕੋਈ ਅਦਰਕ ਨਹੀਂ, ਸਿਰਫ ਜੀਰੇ ਦਾ ਤੜਕਾ ਲਗਾਵਾਂਗੇ ਤੋਰੀਆਂ ਨੂੰ। ਬਾਕੀ ਤੋਰੀਆਂ ਪਾ ਕੇ ਨਮਕ, ਮਿਰਚ, ਹਲਦੀ, ਆਪਦੇ ਸਵਾਦ ਅਨੁਸਾਰ ਮਸਾਲੇ ਪਾਉਣੇ ਆ। ਲਓ ਜੀ, ਮੈਂਨੇ ਪਾਤਾ ਸਾਰਾ ਕੁਛ ਇਹਦੇ ਵਿੱਚ, ਹਲਦੀ, ਨਮਕ, ਮਿਰਚ, ਮਸਾਲਾ ਤੇ ਧਨੀਆ ਪਾਊਡਰ। ਇਹਨੂੰ ਆਪਾਂ ਥੋੜ੍ਹਾ ਟਾਈਮ ਢੱਕ ਕੇ ਰੱਖਦੇ ਹਾਂ ਤਾਂ ਕਿ ਥੋੜ੍ਹਾ ਜਿਹਾ ਪਾਣੀ ਛੱਡ ਜਾਣ। ਲਓ ਜੀ, ਤੋਰੀਆਂ ਨੇ ਥੋੜ੍ਹਾ ਜਿਹਾ ਪਾਣੀ ਛੱਡਤਾ ਤੇ ਹੁਣ ਆਪਾਂ ਵਜਾਉਂਦੇ ਹਾਂ ਇਹਦੀਆਂ ਸਿਰਫ ਦੋ ਵਿਸਲਾਂ। ਢੱਕਣ ਬੰਦ ਕਰ ਦਿੰਦੇ ਹਾਂ। ਹੁਣ ਆਪਾਂ ਢੱਕਣ ਲਗਾ ਕੇ ਇਹਨੂੰ ਢੱਕਣ ਲਗਾ ਕੇ ਇਹਨੂੰ ਮੈਂ ਬੰਦ ਕਰ ਦਿੰਦੀ ਹਾਂ ਤੇ ਫਿਰ ਦੋ ਵਿਸਲਾਂ ਵਜਾਉਂਦੀ ਹਾਂ ਤੇ ਦੂਸਰੇ ਪਾਸੇ ਗੁੰਨਦੀ ਹਾਂ ਮੈਂ ਆਟਾ। ਹੈਰੀ ਦਾ ਮਸਾਂ ਮਸਾਂ ਦਾ ਬਣ ਕੇ ਆਇਆ ਸੀ ਵੋਟਰ ਕਾਰਡ, ਤੇ ਵੋਟਰ ਕਾਰਡ ਬਣਾਉਣ ਵਾਲੇ ਵੀ ਵੇਖਿਆ, ਇੱਕ ਆਧਾਰ ਕਾਰਡ ਹੋਏ, ਇੱਕ ਵੋਟਰ ਕਾਰਡ ਹੋਇਆ, ਕਦੇ ਸਹੀ ਬਣ ਕੇ ਨਹੀਂ ਆਉਂਦਾ, ਉਹਦੇ ਵਿੱਚ ਕੋਈ ਨਾ ਕੋਈ ਗਲਤੀ ਰਹਿ ਜਾਂਦੀ ਹੈ। ਹੁਣ ਹੈਰੀ ਦਾ ਜਿਹੜਾ ਵੋਟਰ ਕਾਰਡ ਬਣ ਕੇ ਆਇਆ, ਉਹਦੇ ਵਿੱਚ ਹੈ ਗਲਤੀ ਮਦਰ ਨੇਮ ਦੀ, ਮਦਰ ਨੇਮ ਹੀ ਗਲਤ ਪਾਇਆ ਪਿਆ। ਹੁਣ ਹੈਰੀ ਟੱਕਰਾਂ ਮਾਰੀ ਜਾਂਦੀ ਹੈ ਵੀ ਆਪਦਾ ਉਹ ਕਰੂਗੀ ਕਰੈਕਸ਼ਨ, ਅਖੇ ਹੋ ਜਾਂਦੀ ਹੈ, ਫਿਰ ਦੁਬਾਰਾ ਬਣ ਕੇ ਆਊਗਾ। ਪਹਿਲਾਂ ਤਾਂ ਇਹ ਬਣਾਉਂਦੇ ਮਸਾਂ ਏ, ਇਹ ਤਾਂ ਹੈ ਨਹੀਂ ਗਾ ਵੀ ਇੱਕ ਦੋ ਦਿਨਾਂ 'ਚ ਬਣ ਕੇ ਆ ਜਾਂਦਾ। ਕੋਈ ਅਪਲਾਈ ਕਰਦਾ ਤਾਂ ਕਿੰਨੇ ਟਾਈਮ ਬਾਅਦ ਇਹ ਬਣ ਕੇ ਆਇਆ ਹੋਊ? ਘੱਟੋ ਘੱਟ ਪੰਜ ਚਾਰ ਮਹੀਨੇ ਤਾਂ ਮੇਰੇ ਹਿਸਾਬ ਨਾਲ ਲਗਾ ਦਿੰਦੇ ਆ। ਹੁਣ ਪੰਜ ਚਾਰ ਮਹੀਨੇ ਬਾਅਦ ਜੇ ਬਣ ਕੇ ਆਇਆ ਤਾਂ ਉਹਦੇ ਵਿੱਚ ਮਦਰ ਨੇਮ ਗਲਤ ਪਾਇਆ ਵਾ। ਪਹਿਲਾਂ ਤਾਂ ਅਸੀਂ ਐਂ ਹੋ ਗਏ, ਫਾਦਰ ਦੀ ਜਗ੍ਹਾ ਮਦਰ ਨੇਮ ਪਾਇਆ ਵਾ, ਚਲੋ ਇਹ ਵੀ ਕੋਈ ਗੱਲ ਨਹੀਂ ਹੈਗਾ, ਹੁਣ ਨਵੀਂ ਕੋਈ ਰੂਲ ਆ ਗਿਆ ਹੁਣ। ਫਿਰ ਦੇਖਿਆ ਗਾ ਉਹਦੇ ਵਿੱਚ ਮਦਰ ਨੇਮ ਹੀ ਗਲਤ ਪਾਇਆ ਹੋਇਆ, ਨਾਮ ਦੇ ਸਪੈਲਿੰਗ ਹੀ ਗਲਤ ਪਾਏ ਹੋਏ ਆ। ਪੰਜਾਬੀ ਪਤਾ ਨਹੀਂ ਜਿਹਨੇ ਵੀ ਲਿਖਿਆ, ਪੰਜਾਬੀ ਵੀ ਨਹੀਂ ਲਿਖਣੀ ਆਉਂਦੀ ਸੀ ਉਹਨੂੰ। ਇਹ ਤਾਂ ਉਹ ਗੱਲ ਹੋ ਗਈ ਕਿ ਨਹੀਂ ਹੈਰੀ? ਪੰਜਾਬ 'ਚ ਰਹਿ ਕੇ ਪੰਜਾਬੀ ਵੀ ਨਹੀਂ ਲਿਖਣੀ ਆਉਂਦੀ। ਜਿਹਨੇ ਵੀ ਬਣਾਇਆ ਹੈਗਾ, ਜਿਹਨੇ ਵੀ ਨਾਮ ਲਿਖਿਆ ਹੈ, ਉਹਨੂੰ ਪੰਜਾਬੀ ਦੀ ਨੌਲੇਜ ਨਹੀਂ ਹੋਣੀ। ਸਿਹਾਰੀ ਦੀ ਜਗ੍ਹਾ 'ਤੇ ਕੰਨਾ ਪਾਤਾ। ਉਹ ਗੱਲ ਹੈ, ਜੇ ਸਿਹਾਰੀ ਪੈਣੀ ਸੀ ਤਾਂ ਉਹਦੀ ਜਗ੍ਹਾ 'ਤੇ ਕੰਨਾ ਪਾਤਾ। ਇੰਨੇ ਨਾਲ ਹੀ ਉਹ ਗਲਤ ਬਣ ਗਿਆ ਅਤੇ ਹੁਣ ਦੁਬਾਰਾ ਅਪਲਾਈ ਵੀ ਕਰਨਾ ਪੈਣਾ ਸਾਨੂੰ। ਉਹ ਗੱਲ ਹੈ ਵੀ ਲੋਕ ਇਸ ਕਰਕੇ ਇਹਦੇ ਇਸ ਇੰਨੀਆਂ ਗੱਲਾਂ ਕਰਕੇ ਲੋਕ ਖੱਜਲ ਖਵਾਰ ਹੋ ਰਹੇ ਹੈ। ਜਿਹੜੀਆਂ ਗੱਲਾਂ, ਜਿਹੜੀਆਂ ਛੋਟੀਆਂ ਛੋਟੀਆਂ ਗੱਲਾਂ, ਇਹਨਾਂ ਨੂੰ ਧਿਆਨ ਵਿੱਚ ਰੱਖਿਆ ਜਾਵੇ ਤਾਂ ਉਹ ਗੱਲ ਹੈ, ਪਹਿਲਾਂ ਹੀ ਧਿਆਨ ਨਾਲ ਕੀਤਾ ਜਾਵੇ ਤਾਂ ਇਹਨਾਂ ਵੱਲ ਤਾਂ ਲੋਕ ਲੋਕਾਂ ਨੂੰ ਇੰਨੀ ਖੱਜਲ ਖੁਆਰੀ ਨਾ ਉਠਾਉਣੀ ਪਵੇ। ਤਾਂ ਹੁਣ ਹੈਰੀ ਆਨਲਾਈਨ ਬੈਠ ਕੇ ਟੱਕਰਾਂ ਮਾਰ ਰਹੀ ਹੈ, ਉਹਨੂੰ ਕਰੈਕਸ਼ਨ ਫਾਰਮ ਭਰ ਰਹੀ ਹੈ, ਹੈ ਨਾ ਹੈਰੀ? ਆਨਲਾਈਨ ਭਰਿਆ ਜਾਊਗਾ, ਫਿਰ ਬਣ ਕੇ ਬਣ ਕੇ ਵੀ ਐਂ ਆਊਗਾ ਦੁਬਾਰਾ, ਫਿਰ ਬਣ ਕੇ ਆਊਗਾ ਸਾਰਾ।
ਲਓ ਜੀ, ਇਹ ਆਨਲਾਈਨ ਚੈੱਕ ਕਰ ਰਹੀ ਹੈ, ਸਾਰਾ ਨਾਮ ਦੁਬਾਰਾ ਦੁਬਾਰਾ ਭਰ ਰਹੀ ਹੈ ਤੇ ਫਿਰ ਦੁਬਾਰਾ ਬਣ ਕੇ ਆਊਗਾ ਇਹ।
ਡਿਸਟ੍ਰਿਕਟ ਕੀ ਹੈ? ਮੋਹਾਲੀ।
ਡਿਸਟ੍ਰਿਕਟ ਮੋਹਾਲੀ, ਹਾਂ।